1 ਫਰਵਰੀ 2021 ਨੂੰ ਪਿਤਾ ਆਪਣੀ ਬੇਟੀ ਨੂੰ ਕਹਿੰਦਾ ਕਿ ਚੱਲ ਬੇਟੀ, ਆਪਾਂ ਆਫਿਸ ਚੱਲੀਏ। ਪਰ ਬੇਟੀ ਕਹਿੰਦੀ ਹੈ ਕਿ ਪਾਪਾ, ਮੇਰੇ ਪੈਰਾਂ ਦੇ ਵਿੱਚ ਦਰਦ ਹੋ ਰਿਹਾ, ਇਸ ਲਈ ਮੈਥੋਂ ਅੱਜ ਨਹੀਂ ਜਾਇਆ ਜਾਣਾ। ਤਾਂ ਪਿਤਾ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਇਕੱਲਾ ਹੀ ਚਲਿਆ ਜਾਵਾਂਗਾ। ਪਰ ਪਿਤਾ ਸ਼ਾਮ ਨੂੰ ਜਦੋਂ ਘਰ ਵਾਪਸ ਆਉਂਦਾ ਤਾਂ ਬੇਟੀ ਦੇ ਪੈਰਾਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੁੰਦਾ ਹੈ। ਇਹ ਦਰਦ ਭਿਆਨਕ ਰੂਪ ਲੈ ਲੈਂਦਾ ਹੈ ਤੇ ਬੇਟੀ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇੱਕ ਇੱਕ ਕਰਕੇ ਇਸ ਪਰਿਵਾਰ ਦੇ ਤਿੰਨ ਮੈਂਬਰਾਂ ਦੀਆਂ ਮੌਤਾਂ ਹੋ ਜਾਂਦੀਆਂ ਨੇ। ਕਿਸੇ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਮੌਤਾਂ ਕੁਦਰਤੀ ਨੇ ਜਾਂ ਫਿਰ ਇਸ ਪਿੱਛੇ ਕੋਈ ਸਾਜ਼ਿਸ਼ ਹੈ। ਜਦੋਂ ਫਿਰ ਇਸ ਗੱਲ ਦੇ ਉੱਤੋਂ ਪਰਦਾ ਉੱਠਿਆ ਤਾਂ ਲੋਕ ਸੁਣ ਕੇ ਹੈਰਾਨ ਸੀ, ਕਿਉਂਕਿ ਇਹਨਾਂ ਤਿੰਨਾਂ ਦਾ ਕਤਲ ਕੀਤਾ ਗਿਆ ਸੀ, ਇਹਨਾਂ ਤਿੰਨਾਂ ਦੀ ਹੱਤਿਆ ਦੀ ਸਾਜ਼ਿਸ਼ ਰਚੀ ਗਈ ਸੀ। ਇਹ ਸਾਜ਼ਿਸ਼ ਘਰ ਦੇ ਆਪਣੇ ਨੇ ਹੀ ਰਚੀ ਸੀ। ਇਹਨਾਂ ਹੱਤਿਆਵਾਂ ਪਿੱਛੇ ਬਦਲਾ ਤੇ ਪੁਨਰਜਨਮ ਵਿੱਚ ਵਿਸ਼ਵਾਸ ਸੀ। ਸਾਰੇ ਦੋਸਤਾਂ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ। ਇਹ ਸੱਚੀ ਘਟਨਾ ਵੈਸਟ ਦਿੱਲੀ ਦੇ Indira Puri ਦੀ ਗੱਲ ਹੈ, 1 ਫਰਵਰੀ 2021 ਦੀ। ਇੱਥੇ ਦਵਿੰਦਰ ਮੋਹਨ ਸ਼ਰਮਾ ਜੋ ਆਪਣੇ ਪਰਿਵਾਰ ਨਾਲ ਰਹਿ ਰਿਹਾ ਸੀ, ਪਰਿਵਾਰ ਦੇ ਵਿੱਚ ਉਸ ਦੀ ਪਤਨੀ ਅਨੀਤਾ ਤੇ ਉਸ ਦੀ ਛੋਟੀ ਬੇਟੀ ਪ੍ਰਿਯੰਕਾ ਸੀ। ਉਸ ਦੀ ਵੱਡੀ ਬੇਟੀ ਦਾ ਵਿਆਹ ਹੋ ਚੁੱਕਿਆ ਸੀ ਤੇ ਉਹ ਗ੍ਰੇਟਰ ਕੈਲਾਸ਼ ਦੇ ਵਿੱਚ ਰਹਿੰਦੀ ਸੀ। ਜਦੋਂ ਦਵਿੰਦਰ ਮੋਹਨ ਸ਼ਰਮਾ ਆਫਿਸ ਜਾਣ ਲਈ ਤਿਆਰ ਹੁੰਦਾ ਹੈ, ਉਹ ਆਪਣੀ ਬੇਟੀ ਨੂੰ ਕਹਿੰਦਾ ਹੈ ਕਿ ਚੱਲ ਬੇਟੀ, ਪ੍ਰਿਯੰਕਾ ਨੂੰ ਕਿ ਚੱਲ ਬੇਟੀ, ਆਪਾਂ ਆਫਿਸ ਚੱਲੀਏ, ਕਿਉਂਕਿ ਪ੍ਰਿਯੰਕਾ ਬਾਹਰੋਂ ਪੜ੍ਹਾਈ ਕਰਕੇ ਆਈ ਸੀ ਤੇ ਹੁਣ ਆਪਣੇ ਪਿਤਾ ਨਾਲ ਉਸ ਦੇ ਬਿਜ਼ਨਸ ਵਿੱਚ ਹੱਥ ਵਟਾਉਂਦੀ ਸੀ। ਪਰ ਪ੍ਰਿਯੰਕਾ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਪਿਤਾ ਜੀ, ਮੇਰੇ ਪੈਰਾਂ ਦੇ ਵਿੱਚ ਬਹੁਤ ਦਰਦ ਹੋ ਰਿਹਾ, ਇਸ ਲਈ ਅੱਜ ਮੈਂ ਆਫਿਸ ਨਹੀਂ ਜਾਣਾ। ਤਾਂ ਪਿਤਾ ਨੇ ਕਿਹਾ ਕਿ ਕੋਈ ਗੱਲ ਨਹੀਂ। ਪਿਤਾ ਜਦੋਂ ਸ਼ਾਮ ਨੂੰ ਆਫਿਸ ਦੇ ਵਿੱਚੋਂ ਵਾਪਸ ਆਉਂਦਾ ਹੈ ਤਾਂ ਪ੍ਰਿਯੰਕਾ ਦੇ ਪੈਰਾਂ ਦੇ ਵਿੱਚ ਦਰਦ ਬਹੁਤ ਜ਼ਿਆਦਾ ਵੱਧ ਗਿਆ ਸੀ। ਫਿਰ ਉਸ ਨੂੰ ਦੂਸਰੇ ਦਿਨ ਨਜ਼ਦੀਕੀ ਇੱਕ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਉਸ ਦੇ ਟੈਸਟ ਕਰਵਾਏ ਜਾਂਦੇ ਨੇ। ਜਦੋਂ ਤੱਕ ਟੈਸਟਾਂ ਦੀ ਰਿਪੋਰਟ ਆਉਣੀ ਹੁੰਦੀ ਹੈ, ਉਦੋਂ ਨੂੰ ਪ੍ਰਿਯੰਕਾ ਦੇ ਪੈਰਾਂ ਦੇ ਵਿੱਚ ਇੰਨਾ ਦਰਦ ਹੋ ਜਾਂਦਾ ਹੈ ਕਿ ਉਸ ਨੂੰ ਲੱਗਦਾ ਹੈ ਕਿ ਉਸ ਦੇ ਪੈਰ ਸੁੰਨ ਹੋ ਗਏ। ਉਸ ਤੋਂ ਆਪਣੇ ਪੈਰਾਂ ਤੇ ਖੜਿਆ ਵੀ ਨਹੀਂ ਜਾ ਰਿਹਾ ਸੀ। ਤਾਂ ਫਿਰ ਉਸ ਨੂੰ ਉੱਥੋਂ ਰੈਫਰ ਕੀਤਾ ਜਾਂਦਾ ਹੈ BL Kapoor ਹਸਪਤਾਲ ਦੇ ਵਿੱਚ। ਹੁਣ ਉਸ ਨੂੰ ਇਸ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ ਹੈ, ਪਰ ਉਸ ਦੀ ਹਾਲਤ ਦਿਨ ਬ ਦਿਨ ਵਿਗੜਦੀ ਜਾਂਦੀ ਹੈ। 15 ਫਰਵਰੀ ਆ ਜਾਂਦਾ ਹੈ। 15 ਫਰਵਰੀ ਨੂੰ ਪ੍ਰਿਯੰਕਾ ਦੀ ਮੌਤ ਹੋ ਜਾਂਦੀ ਹੈ। ਹਜੇ ਪਰਿਵਾਰ ਉਸ ਦੀ ਮੌਤ ਦੇ ਵਿੱਚੋਂ ਬਾਹਰ ਹੀ ਨਹੀਂ ਨਿਕਲਿਆ ਸੀ। ਇਸ ਪਰਿਵਾਰ ਦੀ ਇੱਕ ਹੋਰ ਮੈਂਬਰ ਦਿਵਿਆ, ਦਵਿੰਦਰ ਮੋਹਨ ਸ਼ਰਮਾ ਦੀ ਵੱਡੀ ਬੇਟੀ ਜੋ ਵਿਆਹੀ ਹੋਈ ਸੀ, ਉਸ ਦੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ। ਉਸ ਦੀ ਅਚਾਨਕ ਤਬੀਅਤ ਵਿਗੜ ਜਾਂਦੀ ਹੈ। ਫਿਰ ਉਸ ਨੂੰ ਗੰਗਾ ਰਾਮ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਹੁਣ ਉਸ ਦੀ ਹਾਲਤ ਦਿਨ ਬ ਦਿਨ ਵਿਗੜਦੀ ਜਾ ਰਹੀ ਸੀ। ਉਸ ਦੀ ਹਾਲਤ ਵਿੱਚ ਕੋਈ ਵੀ ਸੁਧਾਰ ਨਹੀਂ ਹੋ ਰਿਹਾ ਸੀ ਤੇ ਉਹ ਮੌਤ ਤੇ ਜ਼ਿੰਦਗੀ ਦੇ ਨਾਲ ਲੜ ਰਹੀ ਸੀ। ਇੱਕ ਹੋਰ ਇਸ ਘਰ ਦਾ ਮੈਂਬਰ ਅਨੀਤਾ, ਦਵਿੰਦਰ ਦੀ ਪਤਨੀ ਦੀ ਵੀ ਹੁਣ ਹਾਲਤ ਵਿਗੜਨ ਲੱਗਦੀ ਹੈ। 4 ਮਾਰਚ 2021 ਨੂੰ ਅਨੀਤਾ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। 21 ਮਾਰਚ ਨੂੰ ਦਵਿੰਦਰ ਦੀ ਪਤਨੀ ਅਨੀਤਾ ਦੀ ਮੌਤ ਹੋ ਜਾਂਦੀ ਹੈ ਤੇ ਉਸ ਦੀ ਵੱਡੀ ਬੇਟੀ ਦਿਵਿਆ ਕੋਮਾ ਦੇ ਵਿੱਚ ਚਲੀ ਜਾਂਦੀ ਹੈ। ਹੁਣ ਦਵਿੰਦਰ ਦੇ ਵਾਲ ਝੜਨੇ ਵੀ ਸ਼ੁਰੂ ਹੋ ਗਏ ਸੀ। ਉਸ ਦੀ ਵੀ ਤਬੀਅਤ ਵਿਗੜਨ ਲੱਗੀ, ਪਰ ਉਸ ਦੀ ਤਬੀਅਤ ਇੰਨੀ ਨਹੀਂ ਵਿਗੜੀ, ਉਸ ਦੀ ਹਾਲਤ ਇੰਨੀ ਖਰਾਬ ਨਹੀਂ ਸੀ। ਤਾਂ ਇੱਕ ਡਾਕਟਰ ਜੋ ਦਵਿੰਦਰ ਦਾ ਦੋਸਤ ਸੀ, ਉਸ ਨੇ ਕਿਹਾ ਕਿ ਤੂੰ ਇੱਕ ਟੌਕਸਿਕ ਟੈਸਟ ਹੁੰਦਾ ਹੈ, ਉਹ ਕਰਵਾ। ਜਦੋਂ ਦਵਿੰਦਰ ਨੇ ਉਹ ਟੈਸਟ ਕਰਵਾਇਆ, ਉਸ ਟੈਸਟ ਦੇ ਵਿੱਚ ਇਹ ਪਤਾ ਲੱਗਦਾ ਕਿ ਬੰਦੇ ਦੇ ਅੰਦਰ ਜ਼ਹਿਰ ਦੀ ਕਿੰਨੀ ਮਾਤਰਾ ਹੈ ਤੇ ਕਿਹੜੀ ਜ਼ਹਿਰ ਹੈ, ਕਿਸ ਜ਼ਹਿਰ ਦੀ ਉਪਸਥਿਤੀ ਬੰਦੇ ਦੇ ਅੰਦਰ ਹੈ। ਤਾਂ ਜਦੋਂ ਦਵਿੰਦਰ ਨੇ ਟੈਸਟ ਕਰਵਾਇਆ, ਟੈਸਟ ਵਿੱਚ ਇੱਕ ਅਜਿਹਾ ਕੈਮੀਕਲ ਆਇਆ ਜਿਸ ਦਾ ਮੈਂ ਤੁਹਾਨੂੰ ਨਾਮ ਨਹੀਂ ਦੱਸਾਂਗਾ। ਉਹ ਇਹੋ ਜਿਹਾ ਕੈਮੀਕਲ ਸੀ ਕਿ ਜੇ ਉਹ ਬੰਦੇ ਦੇ ਅੰਦਰ ਚਲਿਆ ਜਾਵੇ ਤਾਂ ਬੰਦੇ ਦੀ ਹੌਲੀ-ਹੌਲੀ ਮੌਤ ਹੋ ਜਾਂਦੀ ਹੈ। ਉਸ ਦੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ, ਉਸ ਦੀਆਂ ਮਾਂਸਪੇਸ਼ੀਆਂ ਨੂੰ ਉਹ ਜਕੜ ਲੈਂਦਾ ਹੈ, ਯਾਦਾਸ਼ਤ ਵੀ ਖਤਮ ਕਰ ਦਿੰਦਾ ਹੈ। ਬੜਾ ਭਿਆਨਕ ਹੀ ਕੈਮੀਕਲ ਹੈ। ਤਾਂ ਦਵਿੰਦਰ ਦੇ ਯਾਦ ਆਇਆ ਉਸ ਦਾ ਦਾਮਾਦ ਜਿਸ ਦਾ ਨਾਮ ਵਰੁਣ ਅਰੋੜਾ ਸੀ। ਤਾਂ ਪੁਲਿਸ ਕੋਲ ਉਸ ਨੇ ਨਾਮ ਲੈਤਾ ਵਰੁਣ ਅਰੋੜਾ ਦਾ ਕਿ ਇਹ ਕੰਮ ਵਰੁਣ ਦਾ ਗਾ। ਪੁਲਿਸ ਵਰੁਣ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਉਹ ਕੁਝ ਨਹੀਂ ਦੱਸਦਾ। ਫਿਰ ਪੁਲਿਸ ਉਸ ਨੂੰ ਛੱਡ ਦਿੰਦੀ ਹੈ। ਸ਼ਾਮ ਨੂੰ ਉਹ ਆਪਣੇ ਘਰ ਜਾਂਦਾ ਹੈ ਤੇ ਘਰ ਜਾ ਕੇ ਫਿਰ ਉਹ ਵੀ ਉਹੀ ਕੈਮੀਕਲ ਦੀ ਥੋੜ੍ਹੀ ਜਿਹੀ ਮਾਤਰਾ ਲੈਂਦਾ ਹੈ ਤੇ 24 ਮਾਰਚ ਨੂੰ ਉਹ ਆਪਣਾ ਟੈਸਟ ਵੀ ਕਰਵਾਉਂਦਾ ਹੈ, ਪਰ ਪੁਲਿਸ ਉਸ ਤੋਂ ਬਾਅਦ ਉਸ ਨੂੰ ਫੇਰ ਚੱਕ ਲੈਂਦੀ ਹੈ।
ਤੇ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਇਹ ਕੈਮੀਕਲ ਖਾਣ ਦਾ ਵਰੁਣ ਅਰੋੜਾ ਦਾ ਇਹ ਮਕਸਦ ਸੀ ਕਿ ਪੁਲਿਸ ਨੂੰ ਲੱਗੇ ਕਿ ਇਹ ਬੰਦਾ ਵੀ ਇਸ ਚੀਜ਼ ਨਾਲ ਪੀੜਤ ਹੈ, ਪਰ ਪੁਲਿਸ ਉਸ ਦੀ ਇੱਕ ਨਹੀਂ ਸੁਣਦੀ ਤੇ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਵਰੁਣ ਟੁੱਟ ਜਾਂਦਾ ਹੈ ਤੇ ਉਹ ਸਾਰੀ ਕਹਾਣੀ ਦੱਸਦਾ ਹੈ। ਉਹ ਦੱਸਦਾ ਕਿ ਮੇਰੀ ਦਿਵਿਆ ਦੇ ਨਾਲ 12 ਸਾਲ ਪਹਿਲਾਂ ਮੈਰਿਜ ਹੋਈ। ਸਾਡੇ ਪਰਿਵਾਰ ਆਰਥਿਕ ਪੱਖੋਂ ਬੜੇ ਹੀ ਵਧੀਆ ਸੀ, ਸਾਡੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ, ਪਰ ਇੱਕ ਕਮੀ ਸੀ, 7 ਸਾਲ ਹੋ ਗਏ ਸੀ ਵਿਆਹ ਨੂੰ, ਸਾਡੇ ਕੋਲ ਬੱਚਾ ਨਹੀਂ ਹੋਇਆ। ਫਿਰ IVF technology ਰਾਹੀਂ ਅਸੀਂ ਬੱਚਾ ਲੈਤਾ। ਸਾਡੇ ਘਰ ਦੋ ਜੁੜਵੇ ਬੱਚੇ ਜਨਮੇ, ਕੁੜੀ ਤੇ ਮੁੰਡਾ। ਸਮਾਂ ਅੱਗੇ ਵਧਿਆ, ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਹੁਣ ਵਰੁਣ ਅਰੋੜਾ ਦੇ ਪਿਤਾ ਦੀ ਮੌਤ ਹੋ ਗਈ ਤੇ ਸੰਜੋਗ ਦੇ ਨਾਲ ਹੀ ਉਧਰ ਦਿਵਿਆ ਪ੍ਰੈਗਨੈਂਟ ਹੋ ਗਈ। ਤੇ ਹੁਣ ਵਰੁਣ ਨੂੰ ਲੱਗਿਆ ਕਿ ਮੇਰੇ ਪਿਤਾ ਦਾ ਸਾਡੇ ਘਰ ਦੇ ਵਿੱਚ ਪੁਨਰ ਜਨਮ ਹੋਏਗਾ ਮੇਰੀ ਔਲਾਦ ਰਾਹੀਂ, ਯਾਨੀ ਜੋ ਬੱਚਾ ਸਾਡੇ ਘਰ ਜਨਮੇਗਾ ਉਹ ਮੇਰੇ ਪਿਤਾ ਦੇ ਰੂਪ ਦੇ ਵਿੱਚ ਹੀ ਆਵੇਗਾ। ਪਰ ਡਾਕਟਰਾਂ ਨੇ ਦਿਵਿਆ ਨੂੰ ਕਿਹਾ ਕਿ ਇਹ ਬੱਚੇ ਨੂੰ ਜੇ ਤੁਸੀਂ ਜਨਮ ਦੇਵੋਗੇ ਤਾਂ ਤੁਹਾਡੀ ਜ਼ਿੰਦਗੀ ਨੂੰ ਖਤਰਾ ਹੈ, ਤੁਹਾਡੀ ਮੌਤ ਵੀ ਹੋ ਸਕਦੀ ਹੈ। ਤਾਂ ਪੇਕਿਆਂ ਨੇ, ਦਵਿੰਦਰ ਨੇ, ਉਸ ਦੀ ਪਤਨੀ ਨੇ ਤੇ ਉਸ ਦੀ ਛੋਟੀ ਬੇਟੀ ਨੇ ਜ਼ੋਰ ਪਾਇਆ ਕਿ ਤੁਸੀਂ ਅਬੋਰਸ਼ਨ ਕਰਵਾ ਦਿਓ, ਪਰ ਵਰੁਣ ਇਸ ਗੱਲ ਦੇ ਹੱਕ ਵਿੱਚ ਨਹੀਂ ਸੀ। ਪੇਕਿਆਂ ਨੇ ਆਪਣੀ ਬੇਟੀ ਦੀ ਜ਼ਿੰਦਗੀ ਦੇਖਦੇ ਹੋਏ ਉਸ ਦਾ ਅਬੋਰਸ਼ਨ ਕਰਵਾ ਦਿੱਤਾ। ਵਰੁਣ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਵਰੁਣ ਨੇ ਫਿਰ ਇੱਕ ਸਾਜ਼ਿਸ਼ ਰਚੀ। ਸਾਜ਼ਿਸ਼ ਦੇ ਅਧੀਨ ਵਰੁਣ 31 ਜਨਵਰੀ 2021 ਨੂੰ ਤਕਰੀਬਨ 3 ਵਜੇ ਆਪਣੇ ਸਹੁਰੇ ਘਰ ਆਉਂਦਾ ਹੈ Indira Puri, ਤੇ ਨਾਲ ਲੈ ਕੇ ਆਉਂਦਾ ਹੈ ਮੱਛੀ ਕਰੀ। ਉਹ ਕਹਿੰਦਾ ਹੈ ਕਿ ਮੈਂ ਮੱਛੀ ਕਰੀ ਲੈ ਕੇ ਆਇਆ, ਤੁਸੀਂ ਖਾਵੋ। ਪਰ ਉਹ ਆਪਣੇ ਦੋ ਛੋਟੇ ਬੱਚੇ ਜੋ 4 ਸਾਲ ਦੇ ਹੁੰਦੇ ਆ, ਉਹਨਾਂ ਨੂੰ ਨਹੀਂ ਖਾਣ ਦਿੰਦਾ। ਉਹਨਾਂ ਨੂੰ ਕਹਿੰਦਾ ਕਿ ਤੁਸੀਂ ਹੁਣੇ-ਹੁਣੇ ਦੁੱਧ ਪੀਤਾ, ਇਸ ਲਈ ਤੁਸੀਂ ਇਹ ਨਾ ਖਾਵੋ। ਪ੍ਰਿਯੰਕਾ ਬਾਹਰ ਗਈ ਹੁੰਦੀ ਹੈ ਆਪਣੇ ਦੋਸਤਾਂ ਦੇ ਨਾਲ, ਪਰ ਉਹ ਉਸ ਦੀ ਵੇਟ ਕਰਦਾ ਹੈ। ਤਕਰੀਬਨ ਸ਼ਾਮ ਨੂੰ 6 ਵਜੇ ਉਹ ਵਾਪਸ ਆਉਂਦੀ ਹੈ ਤੇ ਉਸ ਨੂੰ ਕਹਿੰਦਾ ਕਿ ਤੂੰ ਇਹ ਮੱਛੀ ਖਾ।
ਉਹ ਮੱਛੀ ਖਾਂਦੀ ਹੈ ਤੇ ਆਪਣੇ ਜੀਜੇ ਨੂੰ ਜਾਣੀ ਵਰੁਣ ਨੂੰ ਵੀ ਕਹਿੰਦੀ ਹੈ ਕਿ ਤੂੰ ਵੀ ਖਾ, ਪਰ ਉਹ ਕਹਿੰਦਾ ਕਿ ਮੇਰੇ ਤਾਂ ਦੰਦਾਂ ਦੇ ਵਿੱਚ ਦਰਦ ਹੈ, ਮੈਂ ਨਹੀਂ ਖਾਣੀ। ਮੱਛੀ ਖਵਾ ਕੇ ਉਹ ਵਾਪਸ ਆ ਜਾਂਦਾ ਹੈ। ਇਸ ਮੱਛੀ ਦੇ ਵਿੱਚ ਹੀ ਉਹ ਕੈਮੀਕਲ ਮਿਲਾਇਆ ਹੁੰਦਾ ਹੈ। ਇਸ ਮੱਛੀ ਕਰੀ ਦੇ ਵਿੱਚ ਮਿਲੇ ਹੋਏ ਕੈਮੀਕਲ ਕਾਰਨ ਵਰੁਣ ਦੀ ਸੱਸ, ਸਾਲੀ ਤੇ 9 ਅਪ੍ਰੈਲ ਨੂੰ ਵਰੁਣ ਦੀ ਘਰਵਾਲੀ ਦਿਵਿਆ ਦੀ ਵੀ ਮੌਤ ਹੋ ਗਈ। ਵਰੁਣ ਨੇ ਦੱਸਿਆ ਕਿ ਪਹਿਲਾਂ ਮੈਂ ਇਹਨਾਂ ਨੂੰ ਇੱਕ ਹੋਰ ਕੈਮੀਕਲ ਦੇਣ ਦੀ ਸੋਚੀ, ਪਰ ਉਸ ਦੇ ਨਾਲ ਬੰਦਾ ਨਾਲ ਦੀ ਨਾਲ ਮਰ ਜਾਂਦਾ ਹੈ ਤੇ ਮੈਂ ਸੋਚਿਆ ਕਿ ਮੇਰੇ ਤੇ ਸ਼ੱਕ ਹੋ ਜਾਵੇਗਾ। ਫਿਰ ਉਸ ਨੇ ਇਸ ਕੈਮੀਕਲ ਨੂੰ ਇੰਟਰਨੈਟ ਉੱਤੇ ਸਰਚ ਕੀਤਾ ਤੇ ਤਕਰੀਬਨ 42,000 ਰੁਪਏ ਵਿੱਚ ਇਹ ਕੈਮੀਕਲ ਮੰਗਵਾਇਆ। ਮੰਗਵਾਉਣ ਤੋਂ ਬਾਅਦ ਮੱਛੀ ਕਰੀ ਦੇ ਵਿੱਚ ਮਿਲਾ ਕੇ ਆਪਣੇ ਸਹੁਰੇ ਪਰਿਵਾਰ ਨੂੰ ਖਵਾ ਦਿੱਤਾ, ਜਿਸ ਨਾਲ ਉਹਨਾਂ ਦੀ ਤੜਫ ਤੜਫ ਕੇ ਮੌਤ ਹੋ ਗਈ। 31 ਜਨਵਰੀ 2021 ਨੂੰ ਖਵਾਈ ਹੋਈ ਵਰੁਣ ਵੱਲੋਂ ਉਹ ਮੱਛੀ ਕਰੀ ਨੇ ਉਸ ਦਾ ਸਹੁਰਾ ਪਰਿਵਾਰ ਤਾਂ ਖਤਮ ਕੀਤਾ ਹੀ ਕੀਤਾ, ਪਰ ਨਾਲ ਵਰੁਣ ਵੀ ਹੁਣ ਜੇਲ੍ਹ ਦੇ ਵਿੱਚ ਆ। ਉਸ ਨੇ ਆਪਣਾ ਪਰਿਵਾਰ ਵੀ ਉਜਾੜ ਲਿਆ, ਉਸ ਦੀ ਪਤਨੀ ਮਰ ਗਈ ਤੇ ਉਹ ਖੁਦ ਜੇਲ੍ਹ ਦੇ ਵਿੱਚ ਚਲਿਆ ਗਿਆ, ਬੱਚੇ ਰੁਲ ਗਏ। ਸੋ ਇਹ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ। ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਹੀ ਹੁੰਦਾ ਹੈ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਜੋ ਲੋਕ ਗੁੱਸੇ ਦੇ ਵਿੱਚ, ਬਦਲੇ ਦੀ ਭਾਵਨਾ ਦੇ ਵਿੱਚ ਇਹੋ ਜਿਹਾ ਕਦਮ ਚੱਕ ਲੈਂਦੇ ਨੇ, ਉਹ ਦੂਸਰੇ ਦੇ ਨਾਲ ਨਾਲ ਆਪਣਾ ਵੀ ਬਹੁਤ ਵੱਡਾ ਨੁਕਸਾਨ ਕਰ ਲੈਂਦੇ ਨੇ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਮੇਰੀ ਵੀਡੀਓ ਅੱਛੀ ਲੱਗੀ ਹੋਊ। ਆਪਣਾ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।